ਹੋਰ ਸੁਣਾਓ ਕੀ ਹਾਲ ਆ? ਤੇ ਆਪਾਂ ਲੱਗੇ ਆ ਅੱਜ ਇੱਥੇ ਆਲੂ ਸੁੱਟਣ। ਟਰਾਲੀ ਪਿੱਛੋਂ ਫੁੱਲ ਭਰ ਗਈ, ਅੱਗੋਂ ਖਾਲੀ ਪਈ ਏ। ਹੁਣ ਦਾਬੜੇ ਸਾਨੂੰ ਫੜਾਉਂਦੇ ਪਏ ਨੇ। ਹੋਰ ਵਧੀਆ। ਉਹ ਸਾਹਮਣੇ ਡਿੱਗਰ ਚੱਲਣ ਡਿਆ, ਆਪਣਾ ਗਿਆ ਮੰਡੀ ਟਰਾਲੀ ਸੁੱਟਣ। ਉਦੋਂ ਬਾਅਦ ਆਪਾਂ ਉਹ ਕਿੱਲਾ ਪੁੱਟਣਾ। ਉਹ ਪਿਆ ਆਪਣਾ ਡਿੱਗਰ। ਆਪਾਂ ਬਹਿ ਗਏ ਟਰੈਕਟਰ ਤੇ ਆਣ ਕੇ ਇੱਧਰ, ਤੇ ਆਹ ਕੰਮ ਗਿਆ ਆਪਣਾ ਲਿੱਬੜ। ਤੇ ਆਹ ਸਟੀਅਰਿੰਗ ਕਵਰ ਲਿਆ ਕੇ ਲਾਇਆ ਟਰੈਕਟਰ ਤੇ ਨਵਾਂ। ਠੀਕ ਹੈ ਹਨਾ, ਰੰਗ ਦੱਸਿਆ ਜੇ। ਤੇ ਦੂਜੇ ਪਾਸੇ ਲੱਗ ਗਏ ਨੇ ਹੁਣ, ਉਹ ਕਿੱਲੇ ਦੇ ਮੋੜਾਂ ਮੋੜਾਂ ਪੁੱਟਣ ਲੱਗ ਗਏ ਨੇ। ਤੇ ਤੁਹਾਨੂੰ ਥੱਲੇ ਜਾ ਕੇ ਸਟੀਅਰਿੰਗ ਕਵਰ ਵਿਖਾਨਾ ਵਾਂ ਕਿਵੇਂ ਦਾ ਲੱਗਦਾ। ਉਹ ਲੱਗੇ ਨੇ ਸਾਹਮਣੇ। ਆ ਰਿਹਾ ਸਟੀਅਰਿੰਗ ਕਵਰ ਆਪਣਾ। ਸਾਰੇ ਚੁਗੇ ਗਏ ਨੇ ਆਪਣੇ ਆਲੂ। ਇੰਨੇ ਹੋ ਗਏ ਨੇ, ਬਾਕੀ ਹੁਣ ਉਹਦੇ 'ਚ ਭਰ ਹੀ ਜਾਣੀ ਹੈ। ਇੱਕ ਮਹਿੰਦਰਾ ਉਹ ਚੱਲਣ ਡਿਆ, ਇੱਕ ਆਪਣਾ ਆ ਰਿਹਾ, ਮੋੜਾਂ ਪੁੱਟਣ ਡਏ ਨੇ। ਇੰਨਾ ਪਾਣੀ ਲਾਤਾ ਆਲੂਆਂ ਨੂੰ, ਇਹ ਤੇ ਮੈਨੂੰ ਲੱਗਦਾ ਬੀਜ ਵਾਲੇ ਰੱਖਣਗੇ ਇਹਨਾਂ ਨੂੰ, ਕੋਈ ਪਤਾ ਨਹੀਂ ਕੀ ਕਰਦੇ ਫਿਰਦੇ ਨੇ। ਆਪਾਂ ਚੱਲਣੇ ਆ ਹੁਣ ਘਰ। ਕਣਕ ਦੇ ਵਿੱਚੋਂ ਬਣ ਗਿਆ ਰਾਹ ਲੰਘਣ ਵਾਲਾ। ਆਹ ਤੇ ਵਿਚਾਰੀ ਐਤਕੀ ਆਲੂਆਂ ਨੂੰ ਤਰਸਦੀ ਰਹੀ, ਇਹਦੀ ਵਾਰੀ ਕੋਈ ਨਹੀਂ ਲੱਗੀ। ਦੂਜੀ ਆਪਣੀ ਟਰਾਲੀ ਖਾਲੀ ਹੋ ਕੇ ਆ ਗਈ ਸੀ।
ਵੀ ਟਰਾਲੀ ਆਪਣੀ ਉਹ ਖਲੋਤੀ ਹੈ। ਹੁਣ ਖੜੀਏ ਟਰੈਕਟਰ ਆਪਾਂ ਉੱਥੇ ਤੇ ਆ ਚੁਕੰਦਰ ਤੋੜੀ ਸੀ ਆਪਾਂ, ਹੁਣ ਧਰ ਦੇਣੇ ਟੂਲ 'ਚ, ਹੁਣੇ ਖਾਵਾਂਗੇ। ਤੇ ਟਰੈਕਟਰ ਆਪਾਂ ਖੜਨੇ ਹੁਣ ਉੱਥੇ। ਚਲੋ ਚਲੀਏ ਹੁਣ। ਆਪਾਂ ਖਿਲਾਰਤਾ ਹੁਣ ਟਰੈਕਟਰ ਇੱਥੇ ਤੇ ਬਾਕੀ ਆਣ ਕੇ ਆਪੇ ਕਰ ਲੇਗਾ ਡੈਡੀ। ਤੇ ਹੁਣ ਦੱਸਿਆ ਜੇ ਕਿਵੇਂ ਦੀ ਲੱਗੀ ਵੀਡੀਓ ਆਪਣੀ।